ਹਾਂਜੀ ਸਰ, ਕੀ ਪ੍ਰੋਜੈਕਟ ਅੱਜ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ ਵੱਲੋਂ ਮੰਡ ਸਰਦਾਰ ਜਿੰਨੇ ਵੀ ਘਰ ਹੈਗੇ ਨੇ, ਜਿੰਨੇ ਵੀ ਰਾਹ 'ਚ ਡੇਰੇ ਆਏ ਨੇ, ਸਾਰਿਆਂ ਨੂੰ ਰਾਸ਼ਨ, ਕਿੱਟਾਂ, ਚਾਦਰਾਂ, ਇੱਕ ਇੱਕ ਪੈਕਟ ਆਪਾਂ ਨੂੰ ਹਰੇ ਕ੍ਰਿਸ਼ਨਾ ਕਲੱਬ ਵਾਲਿਆਂ ਨੇ ਦਿੱਤੇ ਨੇ। ਸੌ ਪੈਕਟ ਇਹ ਆਇਆ, ਸਾਰੇ ਹੀ ਵੰਡਣ ਜਾ ਰਹੇ ਆ। ਇਹ ਜਿਹੜੀ ਸਾਰੀ ਸੇਵਾ ਹੈ, ਕਰਨਪ੍ਰੀਤ ਸਿੰਘ ਸਿਕਰੀ, ਜਿਹੜੇ ਇਸ ਵੇਲੇ ਚੰਡੀਗੜ੍ਹ ਰਹਿੰਦੇ ਨੇ, ਪ੍ਰਭਜੋਤ ਪਾਲ ਸਿੰਘ, ਉਹਨਾਂ ਵੱਲੋਂ ਤੇ ਹਰੇ ਕ੍ਰਿਸ਼ਨਾ ਹਸਪੀਟਲ ਵੱਲੋਂ ਸਾਰੀ ਸੇਵਾ ਕੀਤੀ ਗਈ ਹੈ। ਇਹ ਸਾਰਾ ਜਿਹੜਾ ਪ੍ਰੋਜੈਕਟ ਹੈ, ਮੇਨ ਜਿਹੜਾ ਪ੍ਰੋਜੈਕਟ ਹੈ, ਉਹ ਰਾਇਲ ਬੰਦਗੀ ਲਾਇਨ ਕਲੱਬ ਵੱਲੋਂ ਲਾਇਆ ਗਿਆ। ਬਾਕੀ ਸਾਰਿਆਂ ਨੇ ਇਹਨਾਂ ਨਾਲ ਸਹਾਇਤਾ ਵੀ ਕੀਤੀ ਹੈ। ਅਸੀਂ ਜਿਨ੍ਹਾਂ ਸਾਡੀ ਸਹਾਇਤਾ ਕੀਤੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੀ ਇੱਕ ਕਲੱਬ ਇਦਾਂ ਦੀ ਹੈ ਜਿਹੜੀ ਹਰ ਵੇਲੇ ਸੇਵਾ ਲਈ ਤਤਪਰ ਰਹਿੰਦੀ ਹੈ। ਪਰਮਾਤਮਾ ਕਰੇ ਜਿੰਨੇ ਵੀ ਸਾਡੇ ਕਲੱਬ ਮੈਂਬਰ ਨੇ, ਸਾਰਿਆਂ ਦੇ ਪਰਮਾਤਮਾ ਬਖਸ਼ਿਸ਼ ਕਰੇ, ਹੀ ਇਦਾਂ ਹੀ ਸੇਵਾ ਕਰਦੇ ਰਹੀਏ। ਇਹ ਜਿੰਨੇ ਵੀ ਅਸੀਂ ਪ੍ਰੋਜੈਕਟ ਲਾਉਣ ਜਾ ਰਹੇ ਹਾਂ, ਸਾਰੇ ਸਾਡੇ ਪ੍ਰੈਜ਼ੀਡੈਂਟ ਰਵਿੰਦਰ ਸਿੰਘ ਜੈਦ ਦੀ ਪ੍ਰਧਾਨਗੀ ਹੇਠਾਂ ਸਾਰੇ ਪ੍ਰੋਜੈਕਟ ਲੱਗ ਰਹੇ ਨੇ, ਜਿਵੇਂ ਸੁਖਦੇਵ ਜੰਗੀ ਜੀ, ਦਲਾਵਰੀ ਸਾਹਿਬ, ਲਾਂਬਾ ਸਾਹਿਬ, ਰਾਜ ਬਹਾਦਰ ਜੀ, ਡਾਕਟਰ ਸਾਹਿਬ, ਸਾਰੇ ਹੀ ਲਾਇਨ ਮੈਂਬਰਾਂ ਦਾ ਧੰਨਵਾਦ ਆ। ਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ, ਹੇ ਪਰਮਾਤਮਾ, ਸਾਨੂੰ ਸੇਵਾ ਲਈ ਬਲ ਬਖਸ਼ੀ, ਜਿਹੜੀ ਅਸੀਂ ਸੇਵਾ ਕਰਦੇ ਰਹੀਏ। ਮੇਰੇ ਮਨ ਵਿੱਚ ਬਹੁਤ ਦਿਨਾਂ ਦੀ ਖਾਸ ਸੀ, ਮੈਂ ਸੰਮਤੀ ਸਾਹਿਬ ਨਾਲ ਕਿੰਨੀ ਵਾਰੀ ਗੱਲ ਚੁੱਕਾ ਕਿ ਮੈਂ ਮੰਡ ਸਰਦਾਰ ਪਿੰਡ ਜਾਣਾ ਚਾਹੁੰਦਾ, ਤੇ ਇਹਨਾਂ ਦੀ ਮਿਹਰਬਾਨੀ, ਇਹਨਾਂ ਸਾਡੇ ਨਾਲ ਨੇ ਸਵੇਰ ਦੇ, ਇਹਨਾਂ ਦਾ ਵੀ ਧੰਨਵਾਦ। ਤੇ ਬਾਕੀ ਕੋਸ਼ਿਸ਼ ਹੋਏਗੀ ਕਿ ਲਾਸਟ ਪੁਆਇੰਟ ਤੱਕ ਸਾਡੀ ਰਾਇਲ ਬੰਦਗੀ ਕਲੱਬ ਸੇਵਾ ਲਈ ਤਤਪਰ ਰਹੇਗੀ, ਕੋਸ਼ਿਸ਼ ਕਰੇਗੀ ਕਿ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਲਾਸਟ ਪੁਆਇੰਟ ਤੱਕ। ਜੋ ਵੀ ਕਿਸੇ ਤਰ੍ਹਾਂ ਦੀ ਵੀ ਹੋਏਗੀ, ਕੋਸ਼ਿਸ਼ ਕਰਾਂਗੇ ਅਸੀਂ ਤੇ ਅਸੀਂ ਮਿਹਨਤ ਕਰਕੇ ਸੇਵਾ ਕਰਦੇ ਰਹੀਏ। ਬਾਕੀ ਮੈਂ ਆਪਣੀ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਨੂੰ ਵੀ ਸਾਰੇ ਹੀ ਕਲੱਬਾਂ ਨੂੰ ਅਪੀਲ ਕਰਦਾ ਹਾਂ ਵੀ ਹੜ੍ਹ ਪੀੜਤਾਂ ਵਾਸਤੇ ਖਲੋਵੋ। ਦੇਖੋ, ਇੱਕ ਗੱਲ ਤੇ ਸਾਬਤ ਹੋ ਗਈ, ਪੰਜਾਬੀ ਨਾਲ ਪੰਜਾਬੀ ਖਲੋਤਾ ਹੈ, ਪਰ ਬਹੁਤ ਮਦਦ ਕੀਤੀ ਜਿੰਨੀ ਆਫਤ ਆਈ ਸੀ, ਪਰ ਫਿਰ ਵੀ ਆਪਾਂ ਸਾਰੇ ਰਲ ਕੇ ਹੋਰ ਹੰਭਲਾ ਮਾਰੀਏ ਕਿ ਉਹ ਸਾਡੇ ਵੀਰ ਨੇ, ਆਪਾਂ ਸਾਰਿਆਂ ਨੂੰ ਉਠਾਈਏ, ਕਾਇਮ ਕਰੀਏ ਆਪਾਂ ਉੱਦਾਂ ਵਸਦਾ ਵਸਦਾ ਪੰਜਾਬ ਰਵੇ, ਉੱਦਾਂ ਹੀ ਚੜ੍ਹਦੀ ਕਲਾ 'ਚ ਰਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੰਡ ਦੇ ਵਿੱਚ, ਮੰਡ ਖੇਤਰ ਦੇ ਵਿੱਚ ਮੰਡ ਸਰਦਾਰ ਸਿੰਘ ਵਿ- ਵਿਖੇ ਪਹੁੰਚੇ ਆ ਲਾਇਨ ਕਲੱਬ ਰਾਇਲ ਬੰਦਗੀ ਵੱਲੋਂ ਕੁਝ ਸਹਾਇਤਾ ਲੈ ਕੇ, ਜਿਹੜੇ ਕਿ ਗਵਰਨਰ ਸਾਹਿਬ ਨੇ ਦੱਸਿਆ, ਜਿਸ ਤਰ੍ਹਾਂ ਕਿ ਸਾਡੇ ਦਾਨੀ ਸੱਜਣਾ ਨੇ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦੇ ਵੱਲੋਂ ਹਰੇ ਕ੍ਰਿਸ਼ਨਾ ਹਸਪੀਟਲ ਵੱਲੋਂ ਵੀ ਸਾਨੂੰ ਸਹਿਯੋਗ ਦਿੱਤਾ ਗਿਆ। ਅਸੀਂ ਸਾਰਾ ਹੀ ਸਮੱਗਰੀ ਲੈ ਕੇ ਅੱਜ ਮੰਡ ਸਰਦਾਰ ਸਿੰਘ ਵਿਖੇ ਪਹੁੰਚੇ ਆ ਤੇ ਮੈਂ ਸੰਮਤੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਸਾਨੂੰ ਸਾਰਾ ਦੱਸਿਆ ਵੀ ਕਿਹੜੇ ਕਿਹੜੇ ਘਰਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਉੱਥੇ ਪਹੁੰਚਾਈ ਜਾਵੇ। ਤੇ ਮੈਂ ਰਾਇਲ ਬੰਦਗੀ ਦੇ ਸਾਰੇ ਟੀਮ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਥੇ ਪਹੁੰਚ ਕੇ, ਗਵਰਨਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਹਰੇ ਕ੍ਰਿਸ਼ਨਾ ਹਸਪੀਟਲ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਹਿਯੋਗ ਦੇ ਕੇ ਸਾਨੂੰ ਇਹ ਇੱਥੇ ਪਹੁੰਚਣ ਦਾ ਯਤਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।